ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਕੋਠੇ ਪਿਪਲੀ ਤੇ ਪਿੰਡ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਹੈਗਾ ਬਠਿੰਡਾ, ਲਹਿਰਾ ਮਾਬਾ ਥਰਮਲ ਪਲਾਂਟ ਦੇ ਬੈਕ ਸਾਈਡ ਆ। ਸਾਡੇ ਕੋਠੇ ਤੇ ਟੱਲ ਵਾਲੀ ਤੇ ਪਿਪਲੀ ਮਿੱਤਰੋ ਬਿਲਕੁਲ ਨੇੜੇ ਨੇੜੇ ਆ। ਇਹ ਮਹਿਰਾਜ ਦੇ ਵਿੱਚੋਂ ਸਾਰੇ ਕੋਠੇ ਬੱਝੇ ਵੇ ਆ, ਘੱਟੋ ਘੱਟ 10 ਕੋਠੇ ਆ, ਜਿਹਨੂੰ ਆਪਾਂ ਢਾਣੀਆਂ ਵੀ ਕਹਿ ਸਕਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਨੀਲੀ ਰਾਵੀ ਝੋਟੀ ਸੂਣ ਵਾਲੀ ਮਿੱਤਰੋ ਆਪਾਂ ਦਿਖਾ ਰਹੇ ਆ ਤੇ ਖੜੇ ਆ ਜੀ ਬਲੌਰ ਕੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਜੇ ਮਾਂ ਦਾ ਦੁੱਧ ਰਿਕਾਰਡ ਦੀ ਗੱਲ ਕਰੀਏ ਬਹੁਤ ਚੰਗਾ ਤੇ ਗਾਹਾਂ ਵੀ ਮਿੱਤਰੋ ਚੰਗਾ ਸਿਮਣ ਲੱਗਿਆ ਵਾ। ਪੂਰੀ ਜਿਹੜੀ ਗੱਲਬਾਤ ਆਪਾਂ ਅੰਕਲ ਦੇ ਨਾਲ ਕਰਾਂਗੇ, ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ ਮਿੱਤਰੋ। ਵੀਡੀਓ ਆਪਣੀਆਂ ਅੱਜ ਕਾਫੀ ਆ ਰਹੀਆਂ ਨੇ। ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਮਿੱਤਰੋ ਅਗਲੇ ਪਸ਼ੂ ਵੀ ਖਰੀਦ ਸਕਦੇ ਹੋ, ਕਿਉਂਕਿ ਕੋਈ ਨੀਲੀ ਰਾਵੀ ਖਰੀਦ ਕੇ ਖੁਸ਼ ਹੈ, ਕੋਈ ਬੂਰੀ ਤੇ ਕੋਈ ਮਿੱਤਰੋ ਮੁਰ੍ਹਾ ਨਸਲ ਤੇ ਕੋਈ ਮਿੱਤਰੋ ਗਾਂ ਲੈਣਾ ਚਾਹੁੰਦਾ ਤੇ ਗਾਵਾਂ ਦੀ ਵੀ ਵੀਡੀਓ ਅਗਲੀ ਆ ਰਹੀ ਹੈ ਤੇ ਉਹ ਵੀ ਮਿੱਤਰੋ ਤੁਸੀਂ ਜ਼ਰੂਰ ਦੇਖਣੀ ਹੈ। ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੀ ਵੀਡੀਓ ਦੇਖੀ ਚੱਲੋ ਤੇ ਤਸੱਲੀ ਮਿੱਤਰੋ ਤੁਸੀਂ ਆਪ ਕਰਨੀ ਹੈ। ਤੇ ਪਹਿਲਾਂ ਆਪਾਂ ਤੁਹਾਨੂੰ ਝੋਟੀ ਦਾ ਪੂਰਾ ਜਾਣਕਾਰੀ ਦੇ ਦਈਏ। ਫੇਸ ਕੁਆਲਿਟੀ ਮਿੱਤਰੋ ਬਹੁਤ ਸੋਹਣੀ ਹੈ ਤੇ ਮਾਰਕਾ ਤਕਰੀਬਨ ਫੁੱਲ ਹੈ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਕੱਲਾ ਕੱਲਾ ਥਣ ਹੈ ਤੇ ਕੋਈ ਫੋਟ ਨਹੀਂ, ਕੋਈ ਸਾਖ ਨਹੀਂ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ ਡਾਕਟਰ ਸਾਹਿਬ।
ਠੀਕ ਹੈ, ਘਰੇਲੂ ਕੰਮ ਆਪਣਾ ਹੈ ਨਾ?
ਹਾਂ, ਘਰੇਲੂ ਹੈ।
ਠੀਕ ਹੈ, ਤੇ ਕਿੰਨੇ ਕ ਪਸ਼ੂ ਰੱਖ ਰਹੇ ਹੋ?
ਆਪਣੇ ਹੈਗੇ ਜੀ ਚਾਰ ਕੁ ਪਸ਼ੂ।
ਚਾਰ ਕੁ ਪਸ਼ੂ।
ਹਾਂਜੀ।
ਠੀਕ ਹੈ, ਹੁਣ ਜੇ ਆਪਾਂ ਇਹਦੀ ਮਾਂ ਦੀ ਗੱਲ ਕਰੀਏ ਹਨਾ, ਮਾਂ ਥੱਲੇ ਕਿੰਨਾ ਕੁ ਦੁੱਧ ਸੀ?
ਮਾਂ ਥੱਲੇ 14 ਕੁ ਲੀਟਰ ਦੁੱਧ ਸੀਗਾ ਜੀ।
14 ਕੁ।
ਹਾਂਜੀ।
ਤੇ ਇਹਦੀ ਆਪਾਂ ਗੱਲ ਕਰੀਏ ਵੀ ਇਹ ਕਿਹੜੇ ਟੀਕੇ ਦੀ ਆ?
ਇਹ ਟੀਕਾ ਤਾਂ ਚੰਗਾ ਹੀ ਲਵਾਇਆ ਸੀਗਾ ਜੀ, ਹੁਣ 3-4 ਸਾਲ ਹੋ ਗਏ, ਯਾਦ ਨਹੀਂ।
ਠੀਕ ਆ, ਲਿਖਣੋਂ ਭੁੱਲ ਗਏ।
ਹਾਂ, ਲਿਖਣੋਂ ਭੁੱਲ ਗਏ।
ਓਕੇ, ਹੁਣ ਇਹਦੇ ਕਿਹੜਾ ਗਾਹਾਂ ਲੱਗਿਆ ਵਾ?
ਹੁਣ ਇਹਦੇ ਵਧੀਆ ਹੀ ਲੱਗਿਆ ਵਾ, ਔਰੀ ਲੱਗਿਆ ਵਾ।
ਲਾਹੌਰੀ?
ਲਾਹੌਰੀ।
ਠੀਕ ਆ, ਅੰਕਲ ਨੂੰ ਥੋੜ੍ਹਾ ਜਿਹਾ ਬੋਲਣ 'ਚ ਦਿੱਕਤ ਹੈ। ਤੇ ਲਾਹੌਰੀ ਮਿੱਤਰੋ ਸਿਮਣ ਲੱਗਿਆ, ਸਿਮਣ ਸਾਂਭਿਆ ਵਾ, ਮੋਬਾਇਲ 'ਚ ਫੋਟੋ ਖਿੱਚੀ ਵੀ ਹੈ ਜੇ ਉੱਤੇ ਤਰੀਕ, ਜਿਹੜੀ ਤਰੀਕ ਨੂੰ ਟੀਕਾ ਲੱਗਿਆ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ। ਤੇ ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਇਹ ਮੁੱਲ ਇਹਦਾ 1.35 ਹੈ ਜੀ।
ਮਾਣ ਤਾਣ?
ਮਾਣ ਤਾਣ ਕਰਦੇ ਆ।
ਓਕੇ, ਮੁੱਲ ਮਿੱਤਰੋ 1.35 ਆ, ਮਾਣ ਤਾਣ ਇਹਦੇ ਵਿੱਚੋਂ ਹੋ ਜਾਊਗਾ ਜਿਹੜੇ ਵੀ ਵੀਰ ਭਰਾ ਨੂੰ। ਮਾੜਾ ਜਿਹਾ ਪਿੱਛੇ ਤੋਂ ਆਪਾਂ ਲੇਵਾ ਦਿਖਾਉਣਾ, ਮਾੜਾ ਪਲੂਸਰ ਟੂਈ ਨੂੰ। ਤੇ ਲੋੜ ਹੋ ਤਾਂ ਸੰਪਰਕ ਤੁਸੀਂ ਜ਼ਰੂਰ ਕਰਨਾ। ਸੋ ਕੱਲਾ ਕੱਲਾ ਮਿੱਤਰੋ ਥਣ ਹੈ। ਤੋਰੋ ਜੀ ਇਹਨੂੰ ਇੱਕ ਵਾਰੀ ਮਾੜਾ ਤੋਰ ਕੇ ਵੀ ਦਿਖਾ ਦਿਓ, ਫਿਰ ਆਪਾਂ ਪੂਰੀ ਸਾਡੇ ਨਾਲ ਕਰਾਂਗੇ ਜਾਣਕਾਰੀ। ਉਧਰੋਂ ਇੱਧਰ ਨੂੰ ਤੋਰ ਦਿਓ ਜੀ, ਇੱਧਰੋਂ ਫਿਰ ਭੱਜੂਗੀ ਨਾ, ਦੂਜੇ ਪਾਸੇ ਪਸ਼ੂ ਆ, ਅੰਦਰ ਬਾਈ ਦੇ ਪਸ਼ੂ ਖੜੇ ਆ, ਪਰ ਪਸ਼ੂਆਂ ਕੰਨੀ ਮਿੱਤਰੋ ਭੱਜੂਗੀ। ਹਾਂ ਨਹੀਂ, ਐਂ ਤੋਰ ਦੇ ਬਸ, ਕੋਈ ਨਹੀਂ, ਇੱਥੋਂ ਮੋੜ ਲਿਓ। ਵਜਨ ਮਿੱਤਰੋ ਫੁੱਲ ਹੈ, ਕੱਦ ਮਿੱਤਰੋ ਦਰਮਿਆਨਾ, ਕੋਈ ਬੜਾ ਵੱਡਾ ਕੱਦ ਨਹੀਂ ਕਹਿੰਦੇ। ਕੱਦ ਦੀ ਅੰਦਾਜ਼ਾ ਤੁਸੀਂ ਅੰਕਲ ਦੇ ਨਾਲ ਤੁਰਦੇ ਤੇ ਤੁਸੀਂ ਲਾ ਸਕਦੇ ਹੋ। ਤੇ ਕਈ ਵਾਰ ਭਰਾ ਕਹਿੰਦੇ ਆ ਵੀ ਜਿਹੜੀ ਚੀਜ਼ ਦਿਖਾਈ ਸੀ ਉਹ ਨਿਕਲੀ ਨਹੀਂ, ਫਿਰ ਆਪਣੀ ਕੋਸ਼ਿਸ਼ ਹੈ ਵੀ ਸੌਦਾ ਮਿੱਤਰੋ ਤੁਸੀਂ ਆਪਦਾ ਕੋਲੇ ਆ ਕੇ ਕਰਨਾ। ਤੇ ਮੁੱਲ ਹੈਗਾ 1.35। ਤੇ ਆਪਣਾ ਫੋਨ ਨੰਬਰ ਜੀ? ਹਾਂਜੀ, ਮੈਂ ਹੀ ਦੱਸਾਂ। ਓਕੇ। 7901769255, 7901769255 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਨੀਲੀ ਰਾਵੀ ਦਾ ਮਿੱਤਰੋ ਆਪਾਂ ਨਗੀਨਾ ਹੀ ਕਹਾਂਗੇ। ਬਹੁਤ ਸੋਹਣੀ ਰੰਗ, ਬਹੁਤ ਸੋਹਣਾ ਮਾਰਕਾ ਤੇ ਬਹੁਤ ਸੋਹਣਾ ਥਣ। ਕਿੰਨੇ ਕੁ ਦਿਨ ਲੈ ਜੂ ਜੀ?
ਇਹ ਲੈ ਜੂ 6-7 ਦਿਨ।
6-7 ਦਿਨ। ਸੋ ਸਾਰੇ ਵੀਰਾਂ ਦਾ ਧੰਨਵਾਦ।